ਇਸ ਵਕਤ ਮੇਰੇ ਨਾਲ ਸਾਬਕਾ ਕੈਬਨਿਟ ਮੰਤਰੀ ਬਲਬੀਰ ਸਿੰਘ ਸਿੱਧੂ ਨੇ। ਸਿੱਧੂ ਸਾਹਿਬ ਕਿਉਂਕਿ ਪਹੁੰਚੇ ਸੀਗੇ ਉਸ ਸੋਲਾਂ ਸਾਲ, ਮਹਿਜ਼ ਸੋਲਾਂ ਸਾਲ ਦੇ ਦਮਨਪ੍ਰੀਤ ਦੇ ਘਰ, ਤੇ ਫਿਲਹਾਲ ਦੇ ਲਈ ਸਿੱਧੂ ਸਾਹਿਬ ਤੁਸੀਂ ਪਹੁੰਚੇ ਹੋ, ਪਰਿਵਾਰ ਨੂੰ ਕੀ ਗੱਲਬਾਤ ਕੀਤੀ, ਪਰਿਵਾਰ ਨਾਲ ਕੀ ਇਸ ਵਕਤ ਦਿਲਾਸਾ ਹੋਇਆ?
ਦੇਖੋ, ਪਹਿਲੀ ਗੱਲ ਤਾਂ ਪਰਿਵਾਰ ਹਲੇ ਬਹੁਤ ਸਦਮੇ 'ਚ ਹੈਗਾ। ਪਰਿਵਾਰ ਕੋਈ ਗੱਲ ਕਰਨ ਦੇ ਸਮਰੱਥ ਨਹੀਂ ਹੈ, ਕਿਉਂ ਇੱਕ ਘਰ ਦਾ ਇੱਕੋ ਚਿਰਾਗ ਸੀ, ਉਹ ਬੁਝ ਗਿਆ। ਤੇ ਉਹ ਜਿਹਤੋਂ ਬੰਦੇ ਨੂੰ ਆਮ ਤੌਰ ਤੇ ਮਾਂ ਪਿਓ ਨੂੰ ਬੜੀਆਂ ਆਸਾਂ ਉਮੀਦਾਂ ਹੁੰਦੀਆਂ ਨੇ ਕਿ ਸਾਡਾ ਪੁੱਤ ਜਵਾਨ ਹੋਊਗਾ, ਪੜ੍ਹ ਕੇ ਲਿਖ ਕੇ ਸਾਡੀ ਮਦਦ ਕਰੂਗਾ। ਕਿ ਤੁਸੀਂ ਜੋ ਘਰ ਦੇ ਆਪਾਂ ਹਾਲਾਤ ਦੇਖਦੇ ਹਾਂ ਵੀ ਪਰਿਵਾਰ ਬੜਾ ਗਰੀਬ ਪਰਿਵਾਰ ਹੈ, ਬਹੁਤ ਫਾਈਨੈਂਸ਼ੀਅਲੀ ਡਾਊਨ ਹੈ, ਪਲੱਸ ਕੋਈ ਹੋਰ ਸਹਾਰਾ ਨਹੀਂ। ਤੇ ਇਸ ਕਰਕੇ ਇਸ ਪਰਿਵਾਰ ਨਾਲ ਜਿਹੜੀ ਘਟਨਾ ਵਾਪਰੀ ਹੈ, ਇਹਦੀ ਜਿੰਨਾ ਅਸੀਂ ਨਿੰਦਾ ਕਰੀਏ ਬਹੁਤ ਥੋੜ੍ਹੀ ਹੈ। ਔਰ ਖਾਸ ਕਰਕੇ ਮੈਂ ਤਾਂ ਜਿਹੜੇ ਹੁਣ ਅਫਸਰਾਂ ਨੂੰ ਚਲਾਨ ਪੇਸ਼ ਹੋਣਾ ਹੈ, ਅਸੀਂ ਸਾਰੀ ਵਕਾਲਤ ਦਾ ਸਿਸਟਮ ਆ ਉਹ ਵੀ ਅਸੀਂ ਆਪ ਚਲਾਵਾਂਗੇ। ਔਰ ਅਸੀਂ ਇੱਕ ਸਿੱਧੇ ਤੌਰ ਤੇ ਜੱਜ ਸਾਹਿਬ ਨੂੰ ਇਹੀ ਵੀ ਅੱਜ ਹਾਈ ਕੋਰਟ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਸੂ ਮੋਟੋ ਕਰਕੇ ਜਿਹੜੇ ਇਸ ਤਰ੍ਹਾਂ ਦੇ ਕੇਸ ਨੇ, ਉਹਨਾਂ ਇੰਸੀਡੈਂਟ ਦੇ ਜਿਹੜੇ ਫਾਸਟ ਟਰੈਕ ਹੋਣ ਔਰ ਜਿੰਨਾ ਜਲਦੀ ਹੋ ਸਕੇ ਉਹਨਾਂ ਲੋਕਾਂ ਨੂੰ ਸਜ਼ਾ ਮਿਲੇ ਜਿਹਨਾਂ ਲੋਕਾਂ ਨੇ ਇਹ ਮਾੜਾ ਕੰਮ ਕੀਤਾ, ਘਿਨਾਉਣਾ ਕੰਮ ਕੀਤਾ ਹੈ। ਔਰ ਜਿਸ ਤਰੀਕੇ ਨਾਲ ਜਿਸ ਬੁਰੀ ਤਰੀਕੇ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਇਹ ਸਭ ਤੋਂ ਮੈਂ ਕਹਿੰਦਾ ਵੱਡਾ ਪਾਪ ਹੈ। ਇਸ ਪਾਪ ਦੀ ਸਜ਼ਾ ਜਿੰਨੀ ਹੋਈ ਉਹ ਫਾਂਸੀ ਦੀ ਵੀ ਛੋਟੀ ਸਜ਼ਾ ਦੇ ਵਾਸਤੇ। ਤੇ ਇਸ ਕਰਕੇ ਪ੍ਰਮਾਤਮਾ ਇਸ ਪਰਿਵਾਰ ਨੂੰ ਢਾਰਸ ਦੇਵੇ, ਪਰਿਵਾਰ ਤੇ ਮਿਹਰ ਰੱਖੇ। ਅੱਜ ਤਾਂ ਅਸੀਂ ਸਾਰੇ ਅਰਦਾਸ ਇਹੀ ਕਰ ਸਕਦੇ ਹਾਂ, ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ। ਤੇ ਪਲੱਸ ਮੈਂ ਖਾਸ ਕਰਕੇ ਪਿੰਡ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸਾਰੇ ਖੜੇ, ਔਰ ਚਾਹੇ ਕੋਈ ਵੀ ਚੀਜ਼ ਕਿੰਨੀ ਵੀ ਸਮਰੱਥਾ ਸੀਗੀ, ਉਹ ਸਾਰੇ ਉੱਥੇ ਪਹੁੰਚੇ ਹੋਏ ਸੀ। ਮੈਂ ਦੇਖਿਆ, ਮੈਂ ਬਾਹਰ ਸੀਗਾ ਕਿ ਮੈਂ ਮੂਵੀ ਦੇਖਦਾ ਸੀ, ਵੀਡੀਓ ਦੇਖਦਾ ਸੀਗਾ, ਮੈਨੂੰ ਬਸ ਮੈਂ ਆ ਨਹੀਂ ਸਕਿਆ, ਮਜਬੂਰੀ ਸੀ ਬੜੀ, ਪਰ ਲੇਕਿਨ ਮੈਂ ਉਦੋਂ ਮੇਅਰ ਸਾਹਿਬ ਵੀ ਆਏ, ਛੋਟਾ ਬੇਟਾ ਮੇਰਾ ਬੇਟਾ ਵੀ ਆਇਆ। ਤੇ ਪਰ ਅਸੀਂ ਇਹ ਪਰਿਵਾਰ ਸਾਡਾ ਮੇਰਾ ਆਪਣਾ ਪਰਿਵਾਰ ਆ, ਅਸੀਂ ਪਰਿਵਾਰ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ, ਚਾਹੇ ਉਹ ਫਾਈਨੈਂਸ਼ੀਅਲੀ ਹੋਵੇ, ਚਾਹੇ ਕੋਰਟ 'ਚ ਹੋਵੇ, ਚਾਹੇ ਕਾਨੂੰਨੀ ਮਦਦ ਹੋਵੇ, ਹਰ ਪੱਧਰ 'ਤੇ ਜਾ ਕੇ ਨਾਲ ਖੜਾਂਗੇ।
ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਸਿਚੁਏਸ਼ਨ ਦੀ ਗੱਲ ਕਰ ਲਈ ਆਪਾਂ ਮੋਹਾਲੀ ਦੀ, ਉਹਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ? ਕਿਉਂਕਿ ਸਵਾਲ ਤਾਂ ਸਭ ਤੋਂ ਪਹਿਲਾਂ ਉਹੀ ਖੜੇ ਹੋਏ ਨੇ ਕਿ ਆਖਿਰਕਾਰ ਕਿਸੇ 'ਚ ਇੰਨਾ ਜਿਗਰਾ ਹੈ ਕਿ ਕਿਸੇ ਤਰੀਕੇ ਦਾ ਇਸ ਤਰੀਕੇ ਦਾ ਕਤਲ ਕਰ ਦੇਣ।
ਮੈਂ ਕਹਿੰਦਾ ਸਮੁੱਚੇ ਪੰਜਾਬ ਦੇ ਹਾਲਾਤ ਨੇ, ਮੋਹਾਲੀ ਤਾਂ ਸਾਡੇ ਖੜੇ ਜਿਹੜੇ ਇਹ ਟਰਾਈ ਸਿਟੀ ਹੈ, ਇਹਦੇ 'ਚ ਤਾਂ ਕ੍ਰਾਈਮ ਬਹੁਤ ਵੱਧ ਗਿਆ ਔਰ ਕ੍ਰਾਈਮ ਵਧਣ ਵਿੱਚ ਉਹ ਪੁਲਿਸ ਦੀ ਨਫਰੀ ਵੀ ਘੱਟ ਹੈ ਔਰ ਪੁਲਿਸ ਦੇ ਵੱਲੋਂ ਜੋ ਕਾਰਵਾਈ ਕਰਨੀ ਹੁੰਦੀ ਉਹ ਤੇ ਪ੍ਰੋਪਰ ਟਾਈਮ ਤੇ ਕੀਤੀ ਵੀ ਨਹੀਂ ਜਾਂਦੀ। ਅਸੀਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਵੀ ਜੇ ਜਿਹੜਾ ਇੱਥੇ ਜ਼ਿਲ੍ਹਿਆਂ ਦੀ ਪਾਪੂਲੇਸ਼ਨ ਨੂੰ ਦੇਖਦੇ ਹੋਏ ਇੱਥੇ ਫੋਰਸ ਵਧਾਈ ਜਾਣੀ ਚਾਹੀਦੀ ਹੈ। ਪਲੱਸ ਜਿਹੜੇ ਸਾਡੇ ਪੁਆਇੰਟ ਨੇ, ਸਭ ਤੋਂ ਵੱਡੀ ਗੱਲ ਤਾਂ ਜਿਹੜੀ ਵੈਰੀਫਿਕੇਸ਼ਨ ਹੈ ਉਹ ਬੜੀ ਡੂੰਘਾਈ ਨਾਲ ਕਰਨੀ ਚਾਹੀਦੀ ਹੈ ਔਰ ਜੋ ਬੰਦੇ ਜਿੱਥੋਂ ਦੇ ਰਹਿਣ ਵਾਲੇ ਨੇ ਉੱਥੋਂ ਦਾ ਜਿਹੜਾ ਹਿਸਟਰੀ ਰਿਕਾਰਡ ਆ ਉਹਦਾ ਉਹ ਬਕਾਇਦਾ ਮੰਗਾ ਕੇ ਉਹਨੂੰ ਕੰਪਾਈਲ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਜੇ ਕੋਈ ਜਗ੍ਹਾ ਦਿੰਦਾ ਜਿਹੜੀ ਦੇਣ ਦੀ ਜ਼ਰੂਰਤ ਨਹੀਂ। ਮੈਂ ਖਾਸ ਕਰਕੇ ਆਪਣੇ ਇੱਥੋਂ ਦੇ ਜਿਹੜੇ ਵਸਨੀਕ ਨੇ ਜਾਂ ਮਾਲਕ ਨੇ ਘਰਾਂ ਦੇ ਜੋ ਜਾਂ ਜਿਨ੍ਹਾਂ ਨੇ ਕੋਈ ਪੀਜੀ ਬਣਾਏ ਹੋਰ ਬਣਾਏ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਲਾਲਚ ਵੱਸ ਹੋ ਕੇ ਆਹ ਕੰਮ ਨਾ ਕਰਨ ਕਿ ਜਿਹੜੇ ਬੰਦੇ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਨੇ ਉਹਨਾਂ ਦੀ ਮਦਦ ਨਾ ਕਰਨ, ਪਲੱਸ ਉਹਨਾਂ ਨੂੰ ਆਪਣੇ ਘਰਾਂ ਚੋਂ ਬਾਹਰ ਕਰਨ ਜਾਂ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਉਣ।
ਸਿੱਧੂ ਸਾਹਿਬ, ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਕਿ ਅੱਜ ਦੀ ਡੇਟ 'ਚ ਹਮੇਸ਼ਾ ਹਰ ਕੋਈ ਪੁੱਛ ਰਿਹਾ ਕਿ ਜੇ ਕੁੰਬੜੇ ਪਿੰਡ ਦੀ ਗੱਲ ਕਰ ਲਈਏ, ਇੱਥੇ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋ ਰੱਖੀ ਹੈ, ਕਈ ਪ੍ਰਵਾਸੀ ਨੇ, ਪ੍ਰਵਾਸੀ ਐਂਗਲ ਦਿੱਤਾ ਗਿਆ ਸੀਗਾ ਤੇ ਕਹਿੰਦੇ ਕਈ ਪ੍ਰਵਾਸੀ ਵੀ ਜਾ ਜਾ ਰਹੇ ਨੇ ਇੱਥੋਂ, ਇਹੋ ਜਿਹੀ ਕੋਈ ਗੱਲਾਂ ਸਾਹਮਣੇ ਆ ਰਹੀਆਂ?
ਮੈਂ ਇੱਥੋਂ ਇੰਨੀ ਕੁ ਨਹੀਂ, ਮੈਂ ਚਲੋ ਮੈਂ ਤਾਂ ਹਾਲੇ ਮੇਰੀ ਗੱਲ ਸਮਝ ਕੋਈ ਆਈ ਨਹੀਂ, ਪਰ ਮੈਂ ਜਿਹੜੇ ਇੱਥੋਂ ਦੇ ਕੁਝ ਕਾਉਂਸਲਰ ਨੇ, ਇੱਥੋਂ ਦੇ ਜਿਹੜੇ ਮੌਜੂਦਾ ਕਾਉਂਸਲਰ ਨੇ, ਉਹਨਾਂ ਵੱਲੋਂ ਬਕਾਇਦਾ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਇੱਥੇ ਬਣਾਈਆਂ ਗਈਆਂ ਨੇ, ਬਹੁਤ ਸਾਰੇ ਰਾਸ਼ਨ ਕਾਰਡ ਬਣਾਏ ਗਏ ਨੇ ਤਾਂ ਕਿ ਉਹਨਾਂ ਨੂੰ ਅਸੀਂ ਆਪਣੇ ਜਦੋਂ ਸਾਡੇ ਕੋਲ ਇਲੈਕਸ਼ਨ ਹੁੰਦੀ ਆ ਉਹਨਾਂ ਨੂੰ ਯੂਜ਼ ਕਰ ਸਕੀਏ। ਪਰ ਲੇਕਿਨ ਉਹ ਯੂਜ਼ ਕਰਨ ਦੀ ਖਾਤਰ ਸਾਨੂੰ ਕਿਸੇ ਜ਼ਿੰਦਗੀ ਦਾਅ ਤੇ ਨਹੀਂ ਲਾਉਣ ਦਾ ਕੋਈ ਸਾਨੂੰ ਕੋਈ ਅਧਿਕਾਰ ਨਹੀਂ ਹੈ। ਤੇ ਇਸ ਗੱਲ ਦੀ ਜ਼ਰੂਰ ਪੂਰੀ ਇਨਕੁਆਇਰੀ ਕਰਨ ਤੋਂ ਬਾਅਦ ਜਿਹੜੇ ਬੰਦੇ ਇਦਾਂ ਦੇ ਉਹਨਾਂ ਜਾਲੀ ਵੋਟਾਂ ਦੇ ਫੇਕ ਕਾਰਡ ਬਣੇ ਨੇ ਉਹਨਾਂ ਨੂੰ ਜ਼ਰੂਰ ਇਹ ਲਿਸਟ ਡਿਲੀਟ ਕਰਨਾ ਚਾਹੀਦਾ। ਜਿਹੜੇ ਬੰਦੇ ਕੋਈ ਚੰਗੇ ਅੱਛੇ ਫੈਮਿਲੀ ਨਾਲ ਰਹਿੰਦੇ ਨੇ, ਕਬੀਲਦਾਰ ਬੰਦੇ ਨੇ, ਉਹ ਰਹਿਣ ਇੱਥੇ ਕੋਈ ਇਤਰਾਜ਼ ਨਹੀਂ ਹੈ, ਠੀਕ ਹੈ ਨਾ।
ਪਰ ਜਿਹੜੇ ਫੇਕ ਆਇਡੈਂਟੀਟੀ ਬਣਵਾ ਰਹੇ ਨੇ ਜਾਂ ਕਾਰਡ ਬਣਾ ਰਹੇ ਨੇ ਜਾਂ ਕਾਉਂਸਲਰ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਉਹਦੇ ਉਹਨਾਂ ਦੇ ਬਕਾਇਦਾ ਇਨਕੁਆਇਰੀ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਨੇ, ਚਾਹੇ ਕਾਰਡ ਬਣਾਉਣ ਵਾਲਾ ਚਾਹੇ ਜਾਂ ਕਾਰਡ ਬਣਨ ਵਾਲਾ, ਚਾਹੇ ਉਹ ਕੈਂਡੀਡੇਟ ਹੈ, ਉਹ ਸਾਰੇ ਜਿਹੜੇ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸੀਗੇ ਸਾਬਕਾ ਕੈਬਨਿਟ ਮੰਤਰੀ ਬਲਬੀਰ ਸਿੰਘ ਸਿੱਧੂ, ਜਿਹੜੇ ਕਿ ਮ੍ਰਿ/ਤ/ਕ ਦਮਨਪ੍ਰੀਤ ਦੇ ਘਰ ਪਹੁੰਚੇ, ਉਹਨਾਂ ਦਾ ਦੁੱਖ ਜਿਹੜਾ ਹੈਗਾ ਉਹ ਸੁਣਿਆ ਤੇ ਨਾਲ ਦੇ ਨਾਲ ਇਹੀ ਕਹਿੰਦੇ ਨਜ਼ਰ ਆਏ ਕਿ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਜਿਹੜੇ ਵੀ ਗਲਤ ਤਰੀਕੇ ਦੇ ਕਾਰਡ ਬਣਾਉਂਦੇ ਨਜ਼ਰ ਆਉਂਦੇ ਨੇ, ਤੇ ਨਾਲ ਦੇ ਨਾਲ ਉਹ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜਿਹੜੀ ਫਿਲਹਾਲ ਦੇ ਲਈ ਹਲੇ ਆਰੋਪੀ ਨੇ ਤੇ ਫੜੇ ਜਾ ਚੁੱਕੇ ਨੇ। ਕੈਮਰਾ ਪਰਸਨ ਸਮੀਰ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਮੋਹਾਲੀ।